ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਨੇਤਾ ਜਰਨੈਲ ਨੰਗਲ ਵੱਲੋਂ ਪਿੰਡ ਚਹੇੜੂ ਵਿਖੇ ਇੱਕ ਗੁੱਜਰ ਪਰਿਵਾਰ ਨੂੰ ਪੁਲਿਸ ਵੱਲੋਂ ਇਨਸਾਫ ਨਾ ਦੇਣ ਦੇ ਵਿਰੋਧ ਵਿੱਚ ਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਰਨੈਲ ਨੰਗਲ ਨੇ ਦੱਸਿਆ ਕਿ ਪਿੰਡ ਚਹੇੜੂ ਵਿਖੇ ਇੱਕ ਗੁੱਜਰ ਪਰਿਵਾਰ ਦੀ ਨਾਬਾਲਗ ਲੜਕੀ ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਹਰਕਤ ਕੀਤੀ ਗਈ ਸੀ, ਜਿਸ ਤੋਂ ਬਾਅਦ ਲੜਕੀ ਨੇ ਪਰੇਸ਼ਾਨ ਹੋ ਕੇ ਫਰਨੈਲ ਪੀ ਲਈ, ਜੋ ਕਿ ਇਸ ਸਮੇਂ ਹਸਪਤਾਲ ਵਿਖੇ ਇਲਾਜ ਅਧੀਨ ਹੈ। ਪਰ ਲੜਕੀ ਦੇ ਪਿਤਾ ਵੱਲੋਂ ਥਾਣਾ ਸਦਰ ਦੀ ਪੁਲਿਸ ਨੂੰ ਦਿੱਤੀ ਲਿਖਤੀ ਸ਼ਿਕਾਇਤ ਦੇ ਬਾਵਜੂਦ ਵੀ ਦੋਸ਼ੀਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਨ੍ਹਾਂ ਆਖਿਆ ਕਿ ਕੁਝ ਸਾਲ ਪਹਿਲਾਂ ਵੀ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸੇ ਤਰ੍ਹਾਂ ਦੀ ਹੀ ਹਰਕਤ ਕੀਤੀ ਗਈ ਸੀ। ਉਨ੍ਹਾਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਨ੍ਹਾਂ ਨਾਲ ਹੀ ਆਖਿਆ ਕਿ ਉਹ ਉਕਤ ਸਾਰਾ ਮਾਮਲਾ ਪੰਜਾਬ ਸਰਕਾਰ ਦੇ ਧਿਆਨ ਵਿੱਚ ਵੀ ਲਿਆਉਣਗੇ।
ਅੱਜ ਅਸੀਂ ਇੱਥੇ ਇੱਕ ਚਹੇੜੂ ਪਿੰਡ ਦੇ ਵਿੱਚ ਸਾਡਾ ਸਾਥੀ, ਉਹਦੀ ਬੇਟੀ ਦੇ ਨਾਲ ਕੱਲ ਕੁਝ ਗੁੰਡਿਆਂ ਨੇ ਬਦਤਮੀਜ਼ੀ ਕੀਤੀ। ਪਸ਼ੂ ਚਾਰਦੀ ਸੀ ਬੇਟੀ, ਚੌਦਾਂ ਸਾਲ ਦੀ ਉਹਦੀ ਉਮਰ ਆ, ਔਰ ਉਹ ਬੇਟੀ ਦੇ ਨਾਲ ਇਹ ਘਟਨਾ ਜਿਹੜੀ ਆ ਪਹਿਲੀ ਵਾਰ ਨਹੀਂ ਹੋਈ। ਇਹ ਘਟਨਾ ਜਿਹੜੀ ਆ ਬੇਟੀ ਦੇ ਨਾਲ ਕਈ ਵਾਰ ਹੋ ਚੁੱਕੀ ਆ, ਤੀਸਰੀ ਵਾਰ ਇਹ ਘਟਨਾ ਹੋਈ ਆ। ਦੋ ਵਾਰ ਪਹਿਲਾਂ ਐਫ ਆਈ ਆਰ ਵੀ ਉਹਨਾਂ ਮੁਜਰਮਾਂ ਤੇ ਹੋ ਚੁੱਕੀ ਆ, ਲੇਕਿਨ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਉਹਨਾਂ ਦੀ ਗ੍ਰਿਫਤਾਰੀ ਵਿੱਚ, ਜਿਹਦੇ ਕਰਕੇ ਉਹਨਾਂ ਦੇ ਹੌਸਲੇ ਇੰਨੇ ਵਧੇ ਕਿ ਉਹਨਾਂ ਨੇ ਕੱਲ ਫੇਰ ਬੇਟੀ ਨੂੰ ਹੱਥ ਪਾਇਆ। ਕਦੀ ਇਹਨੂੰ ਥ੍ਰੈਟ ਕਾਲਸ ਆਉਂਦੀਆਂ, ਕਦੀ ਇਹਦੇ ਗੱਡੀ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਐਸਐਚਓ ਸਦਰ ਨੂੰ ਕਈ ਵਾਰ ਕਿਹਾ, ਅਸੀਂ ਸਾਰੇ ਅਧਿਕਾਰੀਆਂ ਨੂੰ ਕਹਿ ਚੁੱਕੇ, ਲੇਕਿਨ ਉਹ ਸਾਰੇ ਹੀ ਜਿਹੜੇ ਆ, ਪਤਾ ਨਹੀਂ ਉਹਨਾਂ ਮੁਜਰਮਾਂ ਦਾ ਇੰਨਾ ਸਾਥ ਕਿਉਂ ਦਾ, ਉਹਨਾਂ ਨੂੰ ਖੁੱਲੇ ਛੱਡਿਆ ਆ। ਔਰ ਅੱਜ ਅਸੀਂ ਤਾਂ ਇੱਥੇ ਬੈਠੇ ਵੀ ਜੇ ਉਹਨਾਂ ਨੂੰ ਗ੍ਰਿਫਤਾਰ ਨਾ ਜਲਦ ਕੀਤਾ ਤੇ ਅਸੀਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਚੰਗਾ ਪ੍ਰੋਗਰਾਮ ਲਈ।
ਉਧਰ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਪੁਲਿਸ ਵੱਲੋਂ ਪਹਿਲਾਂ ਹੀ ਦੋ ਵਿਅਕਤੀਆਂ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਪਰ ਜੋ ਹ ਪਰ ਜੋ ਹੋਰ ਦੋਸ਼ੀ ਰਹਿੰਦੇ ਹਨ, ਉਹਨਾਂ ਦੀ ਪਹਿਚਾਣ ਕਰਨ ਤੋਂ ਬਾਅਦ ਜਲਦ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਇਹ ਵਿੱਚ ਨਾ ਜੀ ਸਾਡਾ ਇਹ ਸਦਰ ਫਗਵਾੜੇ 'ਚ ਐਫ ਆਈ ਆਰ ਰਜਿਸਟਰਡ ਹੈ ਛਿਆਨਵੇਂ ਬਟਾ ਤੇਈ। ਉਹਦੇ ਵਿੱਚ ਅ, ਸਾਡੇ ਵੈਸੇ ਮੁਲਾਜ਼ਮ ਨੇ ਅੱਛਾ ਐਫਰਟ ਕੀਤਾ ਹੋਇਆ, ਅ, ਬੰਦੇ ਵੀ ਅਰੈਸਟ ਕੀਤੇ ਹੋਏ ਆ, ਪਰ ਇਹਨਾਂ ਦਾ ਕੁਝ ਗਰਜ ਸੀਗਾ ਕਿ ਜਿਹੜੇ ਬਾਕੀ ਦੇ ਅਕਿਊਜ਼ਡ ਹੈਗੇ ਆ, ਉਹ ਹਜੇ ਅਰੈਸਟ ਨਹੀਂ ਹੋਏ ਆ। ਉਹਦੇ 'ਚ ਅਸੀਂ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ ਆਪਣੀਆਂ ਜਿਹੜੀਆਂ ਪ੍ਰੈਕਟੀਕਲ ਡਿਫਿਕਲਟੀਜ਼ ਦਾ ਦੱਸਿਆ ਹੈ ਔਰ ਇਹਨਾਂ ਦੀ ਕੋਆਪਰੇਸ਼ਨ ਵੀ ਅਸੀਂ ਸੌਰਟ ਕੀਤੀ ਹੈ ਵੀ ਜਿਨ੍ਹਾਂ ਦੇ ਨਾਮ ਪੂਰੇ ਨਹੀਂ ਹੈਗੇ, ਅਧੂਰੇ ਨਾਮ ਹੈਗੇ ਨੇ ਅਕਿਊਜ਼ਡ ਦੇ, ਉਹ ਸਾਨੂੰ ਥੋੜਾ ਕੋਆਪਰੇਟ ਕਰਕੇ ਉਹਨਾਂ ਦਾ ਆਇਡੈਂਟੀਟੀਜ਼ ਵੈਰੀਫਾਈ ਕਰਵਾਉਣ ਤੇ ਨਾਲ ਦੀ ਨਾਲ ਅਸੀਂ ਉਹਨਾਂ ਦੇ ਵੀ ਐਫਰਟ ਕਰਾਂਗੇ। ਇਸ ਕੇਸ ਦੀ ਅਹਿਮੀਅਤ ਨੂੰ ਦੇਖਦੇ ਹੋਏ ਅਸੀਂ ਡੀਐਸਪੀ ਫਗਵਾੜਾ ਉਹਨਾਂ ਦੀ ਸਪੈਸ਼ਲ ਡਿਊਟੀ ਲਗਾ ਦਿੱਤੀ ਹੈ ਕਿ ਇਸ ਕੇਸ ਨੂੰ ਟਾਈਮ ਬਾਉਂਡ ਮੈਨਰ ਦੇ ਵਿੱਚ ਇਹ ਜਲਦ ਤੋਂ ਜਲਦ ਇਹਨਾਂ ਦੀ ਕਾਰਵਾਈ ਕੰਪਲੀਟ ਕਰਕੇ ਤੇ ਇਹਨੂੰ ਅਹ, ਜਿਹੜਾ ਲੀਗਲ ਕੋਰਸ ਆਫ ਐਕਸ਼ਨ ਹੈ, ਕੰਪਲੀਟ ਕੀਤਾ ਜਾਵੇਗਾ।
ਉਹਨਾਂ ਦਾ ਕਹਿਣਾ ਸੀ ਕਾਫੀ ਸਮਾਂ ਬੀਤਣ ਤੋਂ ਬਾਅਦ ਵੀ ਪੁਲਿਸ ਜਿਹੜਾ ਕਾਰਵਾਈ ਨਹੀਂ ਕਰ ਰਹੀ ਹੈ, ਨ- ਦੋ ਬੰਦੇ ਅਰੈਸਟ ਕਰਨ ਤੋਂ ਬਾਅਦ ਕਿਸੇ ਦੀ ਹੋਰ ਅਰੈਸਟ ਨਹੀਂ ਪਈ, ਤਾਂ ਕੀ ਮਾਮਲਾ ਸੀ, ਕਿਉਂ ਨਹੀਂ ਅਰੈਸਟ ਹੋਈ?
ਮੈਂ ਦੱਸਦੀ ਹਾਂ ਜੀ, ਇਹਦੇ 'ਚ ਇਹ ਅ, ਨਵੰਬਰ ਮੰਥ ਦਾ ਇਨਸੀਡੈਂਟ ਕਹਿੰਦੇ ਆ, ਦਸੰਬਰ 'ਚ ਇਹ ਪਰਚਾ ਰਜਿਸਟਰ ਹੋਇਆ ਸੀਗਾ ਤੇ ਅਸੀਂ ਮੇਰੇ ਆਉਣ ਤੋਂ ਬਾਅਦ ਹੀ ਅਸੀਂ ਜਿਹੜੇ ਹੈ ਇਹ ਦੋ ਜਿਹੜੇ ਅਕਿਊਜ਼ਡ ਹੈਗੇ ਨੇ, ਅਸੀਂ ਸਾਡੇ ਐਸਐਚਓ ਨੇ ਆਪ ਅਰੈਸਟ ਕੀਤੇ ਹੈਗੇ ਆ। ਇਹਦੋਂ ਬਾਅਦ ਜਿਹੜੇ ਰਹਿੰਦੇ ਹੋਏ ਅਕਿਊਜ਼ਡ ਨੇ, ਅਸੀਂ ਉਹਨਾਂ ਨੂੰ ਵੀ ਦੱਸਿਆ ਹੈਗਾ ਕਿ ਇਹਨੂੰ ਵੀ ਅਸੀਂ ਟਾਈਮ ਬਾਉਂਡ ਮੈਨਰ ਦੇ ਨਾਲ ਸੀਨੀਅਰ ਆਫੀਸਰ ਦੀ ਸੁਪਰਵਿਜ਼ਨ ਦੇ ਵਿੱਚ ਅਸੀਂ ਇਹਨੂੰ ਕਰਵਾਵਾਂਗੇ ਤੇ ਕੁਝ ਕੁਝ ਪ੍ਰੈਕਟੀਕਲ ਜਿਹੜੀਆਂ ਡਿਫਿਕਲਟੀ ਸੀਗੀਆਂ ਕਿ ਮਦਈ ਦੇ ਜਿਹੜੇ ਸਟੇਟਮੈਂਟਸ ਵਗੈਰਾ ਸਾਨੂੰ ਹੋਰ ਚਾਹੀਦੀਆਂ ਹੁੰਦੀਆਂ ਨੇ, ਉਹ ਨਹੀਂ ਹੋ ਪਾਈਆਂ, ਕੁਝ ਮਦਈ ਦੀ ਅਨਅਵੇਲੇਬਿਲਟੀ ਕਰਕੇ, ਕੁਝ ਸਾਡੀਆਂ ਡਿਊਟੀਆਂ ਦੇ ਰੁਝੇਵੇਂ ਕਰਕੇ। ਅ, ਪਰ ਪੁਲਿਸ ਵੱਲੋਂ ਪੂਰਾ ਕੋਆਪਰੇਸ਼ਨ ਦਿੱਤਾ ਜਾ ਰਿਹਾ ਔਰ ਇਹਦੇ ਚ ਡੀਐਸਪੀ ਸਾਹਿਬਾਨ ਸਾਨੂੰ ਹੁਣ ਕੁਝ ਦਿਨਾਂ ਦੇ ਵਿੱਚ ਇਹ ਦੇ ਦੇਣਗੇ ਤੇ ਇਹਨੂੰ ਅਸੀਂ ਕਨਕਲੂਡ ਕਰਾ ਦਾਂਗੇ।